ਹੋ ਸੋਹਣਾ ਟੌਰ ਬਣਾ ਲੈ ਜੱਟੀਏ, ਰੰਗ ਰੂਪ ਲਿਸ਼ਕਾ ਲੈ ਜੱਟੀਏ, ਸਿਰ ਤੇ ਲੈ ਦੁਪੱਟਾ ਨੀ ਤੂੰ ਮਿੱਤਰਾਂ ਦੀ ਪੱਗ ਨਾਲ ਦਾ। ਆ ਵੇਖ ਸੋਹਣੀਏ ਮੇਲਾ, ਮੇਲਾ ਈ ਭਾਗੋਵਾਲ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਮਾਝੇ ਦੇ ਸਭ ਤੋਂ ਵੱਡੇ ਮੇਲੇ ਜੋ ਮਤਹਿਰ ਸ਼ਾਹ ਵਲੀ ਦੀ ਯਾਦ ਵਿੱਚ ਭਾਗੋਵਾਲ ਵਿੱਚ ਲੱਗਦਾ। ਤੇ ਨੋਟ ਕਰ ਲਓ ਦਿਲਾਂ ਦੀਆਂ ਡਾਇਰੀਆਂ ਤੇ, ਬਾਈ ਤਰੀਕ ਨੂੰ ਗਿਆਰਾਂ ਵਜੇ ਦੇ ਨਾਲ ਬਾਈ ਅਮਰਜੀਤ ਦਾ ਖੁੱਲਾ ਅਖਾੜਾ ਲੱਗੂਗਾ ਤੇ ਚਾਰ ਵਜੇ ਕੁਸ਼ਤੀਆਂ ਹੋਣਗੀਆਂ, ਜਿਹਦੇ ਵਿੱਚ ਹਿੰਦੁਸਤਾਨ ਦੇ ਟੌਪ ਦੇ ਮੱਲ ਆਪਣੇ ਜ਼ੋਰ ਵਿਖਾਉਣਗੇ। ਤੇ ਤੇਈ ਤਰੀਕ ਨੂੰ ਸਵੇਰੇ ਕਬੱਡੀ ਹੋਵੇਗੀ, ਉਸ ਤੋਂ ਬਾਅਦ ਆਰਨੇ ਦਾ ਖੁੱਲਾ ਅਖਾੜਾ ਲੱਗੇਗਾ ਤੇ ਠੀਕ ਪੰਜ ਵਜੇ ਠੀਕ ਪੰਜ ਵਜੇ ਕਬੱਡੀ ਦਾ ਮਹਾਕੁੰਭ ਹੋਊਗਾ। ਮਿੱਤਰੋ, ਭਾਗੋਵਾਲ ਵਾਲਿਆਂ ਨੇ ਮੈਚ ਭਾਵੇਂ ਇੱਕ ਹੀ ਕਰਾਇਆ, ਪਰ ਯਾਦ ਰੱਖਿਓ ਸਿਰਾ ਹੀ ਲਾਇਆ, ਕਿਉਂਕਿ ਡੇਢ ਪੌਣੇ ਦੋ ਲੱਖ ਦਾ ਇੱਕ ਮੈਚ ਆ ਤੇ ਖਿਡਾਰੀ ਤਾਂ ਤਗੜੇ ਆਉਣੇ ਹੀ ਆਉਣੇ ਆ। ਫਿਰ ਮੇਰੇ ਵੱਲੋਂ ਵੀ ਦਿਲਾਂ ਦੀਆਂ ਡਾਇਰੀਆਂ ਡਾਇਰੀਆਂ ਤੇ ਨੋਟ ਕਰ ਲਓ ਕਿ ਸਾਡੇ ਟਿੱਕੇ ਭਾਜੀ ਵੱਲੋਂ ਖੁੱਲਾ ਸੱਦਾ ਕਿ ਮੇਰੇ ਨਾਨਕਿਆਂ ਦਾ ਪਿੰਡ ਆ, ਤੇ ਬਈ ਸੱਦੇ ਨੂੰ ਪ੍ਰਵਾਨ ਕਰਿਓ ਤੇ ਹੁਮ ਹਮਾ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਇਓ। ਤੁਹਾਡੇ ਮੇਲੇ ਵਿੱਚ ਜਾਣ ਨਾਲ ਮੇਲੇ ਨੂੰ ਚਾਰ ਚੰਨ ਲੱਗਣੇ ਆ। ਤੇ ਉੱਧਰ ਭਾਗੋਵਾਲ ਦੀ ਪੰਚਾਇਤ ਹੈ, ਭਾਗੋਵਾਲ ਦੇ ਨਗਰ ਨਿਵਾਸੀ ਅੱਡੀਆਂ ਚੁੱਕ ਚੁੱਕ ਕੇ ਵੇਖਣ ਡਏ ਆ ਕਿ ਕਿਹੜੇ ਕਿਹੜੇ ਸੱਜਣਾ ਨੇ ਸਾਡੇ ਮੇਲੇ ਵਿੱਚ ਆਉਣੇ ਆ ਤੇ ਸਾਡੀ ਭਾਗੋਵਾਲ ਦੀ ਧਰਤੀ ਨੂੰ ਭਾਗ ਲਾਉਣੇ ਆ। ਮਿੱਤਰੋ, ਸੱਦਾ ਪ੍ਰਵਾਨ ਕਰਿਓ ਬਈ, ਨਾ ਸੰਗਿਓ, ਹੋ ਨਾ ਸ਼ਰਮਾਇਓ, ਆਪ ਵੀ ਆਇਓ ਤੇ ਨਾਲ ਦੋ ਚਾਰ ਹੋਰ ਵੀ ਲੈ ਕੇ ਆਇਓ, ਕਿਉਂਕਿ ਮੇਲਾ ਸਾਲ ਬਾਅਦ ਆਉਣਾ ਤੇ ਇੱਕ ਵਾਰੀ ਲੰਘ ਗਿਆ ਤੇ ਮੁੜ ਕੇ ਤਿੰਨ ਸੌ ਪੈਂਹਠ ਦਿਨ ਉਡੀਕਣਾ ਪੈਣਾ ਇਸ ਮੇਲੇ ਨੂੰ। ਮੌਕਾ ਨਾ ਜਾਣ ਦਿਓ। ਕਲਾਕਾਰ ਤਗੜੇ, ਪਹਿਲਵਾਨ ਤਗੜੇ, ਕਬੱਡੀ ਵਾਲੇ ਤਗੜੇ, ਕੁਸ਼ਤੀਆਂ ਵਾਲੇ ਤਗੜੇ। ਤੇ ਹੋਰ ਇੱਕ ਗੱਲ ਦੱਸਾਂ, ਭਾਗੋ ਵਾਲੀਆਂ ਦੇ ਦਿਲ ਵੀ ਬੜੇ ਤਗੜੇ ਆ, ਜਿਹੜੇ ਏਡਾ ਤਗੜਾ ਮੇਲਾ ਖਰਚ ਕਰਕੇ ਕਰਦੇ ਆ। ਤੇ ਨਾਲ ਹੀ ਬੇਨਤੀ ਹੈ, ਟਿੱਕੇ ਭਲਵਾਨ ਵੱਲੋਂ ਬੇਨਤੀ ਆ ਜੀ ਕਿ ਉਹਦੇ ਨਾਨਕਿਆਂ ਦਾ ਪਿੰਡ ਆ ਤੇ ਉਹਨਾਂ ਦੇ ਨਾਨਕਿਆਂ ਦਾ ਮਾਣ ਵਧਾਇਓ। ਜਿੰਨੇ ਵੀ ਯਾਰ ਦੋਸਤ ਸੱਜਣ ਸਨੇਹੀ ਆ ਟਿੱਕੇ ਵੀਰ ਦੇ, ਸਾਰੇ ਹੁਮ ਹਮਾ ਕੇ ਪਹੁੰਚਿਓ ਜੀ।